ਤੇ ਅੱਜ ਮੈਨੂੰ ਮਿਲ ਗਏ ਇਹ ਨਾਭੇ ਮੈਂ ਕਿਹਾ ਚਲੋ ਆਪਾਂ ਮੈਂ ਪਿੰਡ ਨਹੀਂ ਜਾਣਾ ਨਾਲੇ ਲੈ ਚੱਲਦਾ ਤੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ
ਅੱਛਾ ਇੱਕ ਬੇਟਾ ਭਾਈ ਤੂੰ ਵੀ ਕੁਛ
ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਦੱਸ ਜਾ। ਤੂੰ ਦੱਸ ਵੀ ਬਾਪੂ ਬੇਬੇ ਦਾ ਇਲਾਜ ਕਰਾਤਾ?
ਠੀਕ ਨੇ ਜੀ। ਠੀਕ ਨੇ ਜੀ ਮੇਰੇ ਡੈਡੀ ਠੀਕ ਨੇ ਜੀ ਹੁਣ।
ਤੈਨੂੰ ਕੋਈ ਤਕਲੀਫ ਤਾਂ ਨਹੀਂ ਆਈ?
ਨਾ ਜੀ ਨਾ, ਕੋਈ ਤਕਲੀਫ ਨਹੀਂ ਆਈ ਜੀ। ਦੋ ਸਤਿ-
ਸਤਿ ਸ਼੍ਰੀ ਅਕਾਲ ਜੀ।
ਕੀ ਕਰਨਾ ਤੁਸੀਂ ਹੁਣ
ਕਰਦਾ ਮੈਂ ਤੇ ਫੋਨ ਕਰਦਾ।
ਤੁਸੀਂ ਬੋਲਿਓ ਬਸ।
ਹੂੰ।
ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਈ ਵਾਰੀ ਮੇਰੀਆਂ ਵੀਡੀਓ ਦੇਖਦੇ ਹੋ ਤੇ ਉਹਨਾਂ ਵੀਡੀਓ ਦੇ ਵਿੱਚ ਮੈਂ ਕਈ ਬੰਦੇ ਤੁਹਾਨੂੰ ਮਿਲਾਉਣਾ। ਅੱਜ ਮੈਂ ਤੁਹਾਨੂੰ ਮਿਲਾਉਣ ਲੱਗਿਆ ਸਰਦਾਰ ਤਰਲੋਕ ਸਿੰਘ ਜੀ ਨੂੰ। ਨਾਭਾ ਸ਼ਹਿਰ ਦੇ ਵਿੱਚ 2013 ਚ ਇਹ ਮੈਨੂੰ ਜਾਣਦੇ ਨਹੀਂ ਸੀ। ਤਰਲੋਕ ਸਿੰਘ ਜੀ ਤੁਸੀਂ ਕਿਵੇਂ ਮਿਲੇ ਮੈਨੂੰ?
ਸਾਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਵੀ Satish ਜੀ ਹੈਗੇ ਨੇ ਅਮਰਗੜ੍ਹ ਤੋਂ ਆਉਂਦੇ ਨੇ ਵੀ ਉਹਨਾਂ ਦੀ ਹਾਂ।
ਇਹਨਾਂ ਦੇ ਸਟੰਟ ਪੈਣ ਵਾਲੇ ਸੀਗੇ। ਮੌਕਾ ਸੀਗਾ ਉਲਝਣ ਤਾਣੀ ਵਾਲਾ ਕਾਫੀ ਮੌਕੇ ਤੇ ਪਵਾਤੇ।
ਇੱਧਰ ਨੂੰ
ਫਿਰ ਇਹਨਾਂ ਦੇ ਆ ਮੁੰਡਾ ਬੈਠਾ ਨਾਲ ਫਿਰ ਮਾਤਾ ਜੀ ਦੇ ਸਟੰਟ ਪੈਣੇ ਸੀਗੇ।
ਇੱਧਰ ਨੂੰ
ਮੈਨੂੰ ਦੂਸਰੇ ਦਿਨ ਥੋੜੇ ਜਿਹੇ ਚਿਰ ਬਾਅਦ ਮਹੀਨੇ ਕੁ ਬਾਅਦ ਮਾਤਾ ਜੀ ਦਾ ਪਤਾ ਲੱਗਿਆ। ਤੇ ਗਏ ਨਾਲ ਦੀ ਨਾਲ ਸਟੰਟ ਉੱਥੇ ਰੋਹਿਤ ਮਨੋਜ ਸਰ ਨੇ ਜਦੀ ਪਾਤੇ।
ਇਹਦਾ ਕੱਟ
ਕਿਉਂ ਜੀ 2013 ਦੇ ਸਟੰਟ ਪਏ ਹੋਏ ਨੇ ਤੁਹਾਡੇ?
ਹਾਂਜੀ 2013 ਦੇ ਬਿਲਕੁਲ ਠੀਕ ਬਿਲਕੁਲ ਠੀਕ ਠਾਕ ਆ ਜੀ।
ਕੋਈ ਤਕਲੀਫ ਕੋਈ ਤਕਲੀਫ ਤਾਂ ਨਹੀਂ
ਕੋਈ ਤਕਲੀਫ ਨਹੀਂ ਆਈ ਸਾਨੂੰ ਹੁਣ ਤੱਕ।
ਅੱਛਾ।
ਹਾਂਜੀ ਅੱਜ ਜਾ ਕੇ ਆਏ ਆ ਦੁਬਾਰਾ ਫੇਰ। ਤਾਂ ਉਹਨਾਂ ਨੂੰ ਤਿੰਨ ਮਹੀਨੇ ਬਾਅਦ ਬੁਲਾਇਆ।
ਨਹੀਂ ਇਹ ਦ- ਅਹ ਕਿੰਨੇ ਸਾਲ ਹੋ ਗਏ?
2013 ਚ ਪਵਾਇਆ ਸੀ ਜੀ।
12 ਸਾਲ ਹੋ ਗਏ
ਕੀ ਕੀ ਲੱਗਦਾ ਪੀਜੀਆਈ ਜਾਣਾ ਚਾਹੀਦਾ ਲੋਕਾਂ ਨੂੰ?
12 ਸਾਲ ਹੋ ਗਏ ਜੀ। ਹਾਂਜੀ ਜਾਣਾ ਚਾਹੀਦਾ ਸਾਰੇ ਲੋਕਾਂ ਨੂੰ ਪੀਜੀ ਜਾਣਾ ਚਾਹੀਦਾ ਪੈਸੇ ਘੱਟ ਲੱਗਦੇ ਨੇ ਬਿਲਕੁਲ
ਬੀਬੀ ਹੋਰਾਂ ਨੂੰ ਆ ਜਾ ਤੂੰ ਵੀ ਦੱਸ ਕੁਛ ਮਾੜਾ ਜਿਹਾ।
ਵਿੱਗੀ ਨੂੰ ਜਾ।
ਕਿੰਨੀ ਕੁ ਤਕਲੀਫ ਸੀ ਉਦੋਂ ਤੈਨੂੰ
ਹਾਂਜੀ। ਮੈਨੂੰ ਉਦੋਂ ਬਹੁਤ ਜ਼ਿਆਦਾ ਤਕਲੀਫ ਸੀਗੀ ਮੈਂ ਤੁਰਿਆ ਨਹੀਂ ਜਾਂਦਾ ਸੀ ਉਦੋਂ।
ਕਿੰਨੇ ਟਾਈਮ 'ਚ ਤੇਰਾ ਇਲਾਜ ਹੋ ਗਿਆ ਸੀ ਜਾਣ ਸਾਰੇ ਹੋ ਗਿਆ ਸੀ
ਹਾਂਜੀ ਮੇਰੇ ਜਾਣ ਸਾਰ ਸਟੈਂਟ ਪਏ ਪਾ ਦੂਜੇ ਦਿਨ ਛੁੱਟੀ ਕਰਤੀ ਤੀ।
ਕਿੰਨੇ ਟਾਈਮ 'ਚ
ਸਵੇਰੇ ਜਾ ਕੇ
ਅੱਜ ਗਏ
ਹਾਂਜੀ ਅੱਜ ਵੀ ਜਾਣ ਸਾਰੇ
ਦੂਜੇ ਦੂਜੇ ਦਿਨ ਸਟੰਟ ਪੈ ਗਏ ਅੱਛਾ ਬੀਬੀ ਦੇ ਤਾਂ ਫ੍ਰੀ ਪਈ ਦੀ ਮੈਨੂੰ ਲੱਗਦਾ।
ਹਾਂਜੀ।
ਹਾਂਜੀ ਇਹਨਾਂ ਦਾ ਫ੍ਰੀ ਹੈ
ਇੱਕ ਹੋਰ ਗੱਲ ਹੈ ਦੋਸਤੋ ਡਾਕਟਰ ਰੋਹਿਤ ਮਨੋਜ ਕੁਮਾਰ ਜੀ ਨੇ ਮੈਨੂੰ ਸੰਨ 2000 ਚ ਉਹਨਾਂ ਨੇ ਇਸ ਕੰਮ ਦੇ ਵਿੱਚ ਸਹਿਯੋਗ ਕੀਤਾ ਸੀ ਮੈਂ ਗੁਰੂ ਮੰਨਦਾ ਉਹਨਾਂ ਨੂੰ। ਤੇ ਉਦੋਂ ਦੇ ਹੀ ਉਹਨਾਂ ਨਾਲ ਮੈਂ ਜੁੜਿਆ ਹੋਇਆ। ਬਹੁਤ ਪੇਸ਼ੈਂਟ ਰੋਹਿਤ ਮਨੋਜ ਕੁਮਾਰ ਜੀ ਕੋਲੇ ਮੇਰੇ ਜਾਂਦੇ ਨੇ। ਤੇ ਤੁਸੀਂ ਤਰਲੋਕ ਜੀ ਦੱਸੋ ਫਿਰ ਹੁਣ ਹਾਲਾਤ ਕਿਵੇਂ ਆ ਤੁਹਾਡੀ?
ਮੇਰਾ ਹਾਲ ਬਿਲਕੁਲ ਠੀਕ ਠਾਕ ਹੈ ਜੀ ਮੈਂ ਸਰੀਰ 2013 ਤੋਂ ਬਿਲਕੁਲ ਇਸ ਟਾਈਮ ਸਹੀ ਸਲਾਮਤ ਹਾਂ ਜੀ
ਬੀਬੀ ਤੁਸੀਂ ਵੀ ਠੀਕ ਹੋ?
ਹਾਂਜੀ ਠੀਕ ਹੈ ਜੀ।
ਬਿਲਕੁਲ ਹਾਂਜੀ ਸਾਡੀ ਤਾਂ ਦੁਕਾਨ ਹੈ ਜੀ ਬੁੱਕ ਬਾਈਂਡਿੰਗ ਦੀ ਮੇਰੀ ਪੁਰਾਣਾ ਹਾਈ ਕੋਰਟ ਨੂੰ।
ਅਹ ਤੁਸੀਂ ਤਾਂ ਦੁਕਾਨਦਾਰੀ ਕਰਦੇ ਹੋ ਮੈਨੂੰ ਲੱਗਦਾ। ਪੁਰਾਣਾ ਹਾਈ ਕੋਰਟ ਨਾਭਾ ਜਿਲਤ ਸਾਜੀ ਕਰਦੇ ਨੇ ਇਹ ਮਸ਼ਹੂਰ ਬੰਦੇ ਨੇ।
ਹਾਂਜੀ ਜੇਲ੍ਹ ਤੋਂ ਹਾਂਜੀ
ਅੱਛਾ ਇੱਕ ਹੋਰ ਗੱਲ ਮੈਂ ਜਿਹੜੀ ਅਸਲੀ ਤੁਹਾਨੂੰ ਦੱਸਣੀ ਹੈ।
ਤਰਲੋਕ ਸਿੰਘ ਜੀ ਹੁਣ ਤੱਕ ਦਰਜਣਾ ਨਹੀਂ, ਸੈਂਕੜੇ ਬੰਦਿਆਂ ਦੀਆਂ ਜਾਨਾਂ ਬਚਾ ਚੁੱਕੇ ਨੇ ਗਾਈਡ ਕਰਕੇ। 2013 ਤੋਂ ਬਾਅਦ ਚ ਇਹਨਾਂ ਨੇ ਮੇਰੀ ਟੀਮ ਵਾਲਾ ਹੀ ਕੰਮ ਕੀਤਾ। ਜਦ ਕਿਸੇ ਨੂੰ ਪ੍ਰੋਬਲਮ ਆਉਣੀ ਤਾਂ ਮੇਰੀ ਰਾਏ ਲੈਣੀ। ਹੁਣ ਵੀ ਇਹ ਆਪ ਵੀ ਲੋਕਾਂ ਨੂੰ ਕਹਿੰਦੇ ਨੇ ਵੀ ਉੱਥੇ ਭਾਈ ਜਾਓ ਤੁਸੀਂ ਸਾਜਰੇ ਕਾਰਡ ਬਣਾਓ ਤੇ ਤੁਹਾਡਾ ਇਲਾਜ ਸਸਤਾ ਹੋ ਜੂ।
ਹਾਂਜੀ। ਹੁਣ ਤਾਂ ਕਈ ਨੂੰ ਫੋਨ ਕਰ ਦਿੰਦੇ ਆ ਇਹਨਾਂ ਨੂੰ ਅੱਗੇ ਕਨੈਕਟ ਕਰਕੇ ਨਾਲ ਦੇ ਨਾਲ ਇਹਨਾਂ ਨੂੰ ਉੱਥੇ ਮਿੰਟ ਹੋ
ਚਲੋ ਅਸੀਂ ਜਿੰਨਾ ਕੁ ਹੈ, ਜਿਵੇਂ ਕਿਸੇ ਦੇ ਸਿਰ 'ਚ ਸੱਟ ਲੱਗੀ, ਕਿਸੇ ਦੇ ਡਾਕਟਰ ਨੂੰ ਕਹਿਣਾ ਪੈਂਦਾ ਮਾੜਾ ਮੋਟਾ ਜਾਂ ਕਿਸੇ ਨੂੰ ਸਮਝਾਉਣਾ ਪੈਂਦਾ, ਅਸੀਂ ਕਰਦੇ ਰਹਿੰਦੇ ਆ। ਬਹੁਤ ਧੰਨਵਾਦ ਹੈ ਜੀ ਤੁਹਾਡਾ ਤਰਲੋਕ ਸਿੰਘ ਜੀ।
ਹਾਂਜੀ।
ਤੁਸੀਂ ਇੰਨੇ ਪੁਰਾਣੇ ਪੇਸ਼ੈਂਟ ਹੋ ਸਾਡੇ ਪੀਜੀਆਈ ਦੇ। ਅੱਜ ਮੈਨੂੰ ਮਿਲ ਗਏ ਇਹ ਨਾਭੇ, ਮੈਂ ਕਿਹਾ ਚਲੋ ਆਪਾਂ ਮੈਂ ਪਿੰਡ ਨਹੀਂ ਜਾਣਾ, ਨਾਲੇ ਲੈ ਚੱਲਦਾ। ਤੇ ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਤਿ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸਤਿ
ਅੱਛਾ ਇੱਕ
ਸ਼੍ਰੀ ਅਕਾਲ ਜੀ।
ਸ੍ਰੀ ਅਕਾਲ।
ਬੇਟਾ ਭਾਈ ਤੂੰ ਵੀ ਕੁਛ ਦੱਸ ਜਾ ਤੂੰ ਦੱਸ ਵੀ ਬਾਪੂ ਬੇਬੇ ਦਾ ਇਲਾਜ ਕਰਾਤਾ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਠੀਕ ਨੇ ਜੀ ਠੀਕ ਨੇ ਜੀ ਮੇਰੇ ਡੈਡੀ ਠੀਕ ਨੇ ਜੀ ਹੁਣ।
ਤੈਨੂੰ ਕੋਈ ਤਕਲੀਫ ਤਾਂ ਨਹੀਂ ਆਈ
ਨਾ ਜੀ ਨਾ ਕੋਈ ਤਕਲੀਫ ਨਹੀਂ ਆਈ ਜੀ। ਦੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।